ਦੋਸਤੋ, ਪੰਜਾਬ ਹਰਿਆਣਾ ਦੇ ਬਹੁਤ ਸਾਰੇ ਇਲਾਕਿਆਂ 'ਚ ਪਿਛਲੇ 2 ਦਿਨਾਂ 'ਚ ਭਾਰੀ ਬਰਸਾਤ ਹੋਈ ਹੈ, ਜਿੱਥੇ ਨਿਚਲੇ ਇਲਾਕਿਆਂ 'ਚ ਪਾਣੀ ਭਰ ਗਿਆ ਔਰ ਲੋਕਾਂ ਨੂੰ ਜਿੱਥੇ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਪਾਣੀ ਦੀ ਨਿਕਾਸੀ ਜਿਹੜੇ ਇਲਾਕਿਆਂ 'ਚ ਨਹੀਂ ਹੈ, ਮੰਡੀ ਸ਼ਹਿਰਾਂ 'ਚ, ਉੱਥੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਪੰਜਾਬ ਦੇ ਪਿੰਡ ਸੇਖੂ ਦੀਆਂ। ਕੁਛ ਇਲਾਕਾ ਹੈ ਜਿਹੜਾ ਉੱਥੇ ਬਰਸਾਤ ਦੇ ਦਿਨਾਂ 'ਚ ਲੋਕਾਂ ਦਾ ਜਿਉਣਾ ਦੁੱਭਰ ਹੋ ਜਾਂਦਾ। ਆਹ ਗਲੀ ਦੇਖ ਸਕਦੇ ਹੋ, ਇੱਥੇ ਜ਼ਿਆਦਾ ਰਿਹਾਇਸ਼ ਨਹੀਂ ਹੈ, ਇੱਥੇ ਇੰਟਰਲੋਕ ਗਲੀ ਹੈ ਜਿਹੜੀ ਉਹ ਬਣੀ ਹੋਈ ਹੈ, ਪਰ ਦੂਜੇ ਪਾਸੇ ਆਹ ਜਿੱਧਰਲੇ ਪਾਸੇ ਲੋਕਾਂ ਦੀ ਰਿਹਾਇਸ਼ ਹੈ, ਗਲੀ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਆ। ਤੁਸੀਂ ਦੇਖ ਸਕਦੇ ਹੋ ਕਿ ਬਰਸਾਤ ਦੇ ਪਾਣੀ ਕਰਕੇ ਗਲੀਆਂ ਜਿਹੜੀਆਂ ਇਸ ਤਰ੍ਹਾਂ ਥੱਲੇ ਧਾਸ ਗਈਆਂ ਔਰ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿੰਡ ਸ਼ੇਖੂ ਦੇ ਵਾਰਡ ਨੰਬਰ 9 ਦੀਆਂ ਤਸਵੀਰਾਂ ਇਹ, ਜਿੱਥੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੂਰੇ ਪਿੰਡ ਦੇ ਜਿਹੜੀ ਨਿਕਾਸੀ ਦਾ ਇਸ ਮੁਹੱਲੇ 'ਚ ਕੋਈ ਪ੍ਰਬੰਧ ਨਹੀਂ। ਜਦੋਂ ਬਾਰਿਸ਼ ਦੇ ਦਿਨ ਆਉਂਦੇ ਆ ਤਾਂ ਇਹ ਨਾਲੀਆਂ ਭਰ ਜਾਂਦੀਆਂ, ਗਲੀਆਂ ਭਰ ਜਾਂਦੀਆਂ ਔਰ ਜਿਨ੍ਹਾਂ ਕਰਕੇ ਮਕਾਨਾਂ ਨੂੰ ਵੀ ਇਹ ਕਾਫੀ ਨੁਕਸਾਨ ਹੋ ਰਿਹਾ। ਆਹ ਗੰਦੀਆਂ ਗਲੀਆਂ ਗਾਰੇ ਦੀਆਂ ਭਰੀਆਂ ਤੁਸੀਂ ਦੇਖ ਸਕਦੇ ਹੋ। ਦੋਨੋਂ ਪਾਸੇ ਨਾਲੀਆਂ, ਜਿਹੜਾ ਪਾਣੀ ਓਵਰਫਲੋ ਹੋ ਕੇ ਗਲੀ ਦੇ ਵਿੱਚ ਭਰਿਆ ਰਹਿੰਦਾ, ਸੀਵਰੇਜ ਬੰਦ ਆ, ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਮੁਹੱਲੇ ਦੇ ਲੋਕਾਂ ਦਾ ਕਿ ਪਿਛਲੇ 20 ਸਾਲਾਂ ਤੋਂ ਇਸ ਮੁਹੱਲੇ ਦੇ ਲੋਕਾਂ ਦੀ ਕਿਸੇ ਨੇ ਸਾਰ ਨਹੀਂ ਲਈ। ਵੋਟਾਂ ਲੈਣ ਜ਼ਰੂਰ ਆਉਂਦੇ ਆ ਵੋਟਾਂ ਦੇ ਦਿਨਾਂ 'ਚ, ਤੇ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਲੋਕਾਂ ਨੂੰ ਜਿਉਣਾ ਪੈ ਰਿਹਾ। ਹੋਰ ਵੀ ਬਹੁਤ ਸਾਰੇ ਮੰਡੀ ਸ਼ਹਿਰਾਂ ਦੇ ਹਾਲਾਤ ਹੈ ਜਿਹੜੇ ਉਹ ਪ੍ਰਸ਼ਾਸਨ ਦੀ ਪੋਲ ਖੋਲ੍ਹ ਰਹੀ ਹੈ ਇਹ ਤਸਵੀਰਾਂ। ਤੇ ਮਕਾਨ ਹੈ ਕਾਫੀ ਨੁਕਸਾਨੇ ਜਾ ਰਹੇ ਆ, ਪਰ ਪ੍ਰਸ਼ਾਸਨ ਤੇ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ ਹੈ।